ਇਹਨਾਂ ਨੇ ਇਹ ਮਾਲ ਜਿਹੜਾ 23-24 ਦੀ ਦਰਮਿਆਨੀ ਰਾਤ ਨੂੰ ਚੋਰੀ ਕੀਤਾ ਸੀ ਟੈਕਸਟਾਈਲ ਕਲੋਨੀ ਦੇ ਵਿੱਚ, ਫੈਕਟਰੀ ਦੇ ਵਿੱਚੋਂ। ਦੋ ਗੇੜੇ ਲਗਾਏ ਸੀ ਇਹਨਾਂ ਨੇ ਛੋਟੇ ਹਾਥੀ ਵਿੱਚ।
ਛੋਟਾ ਹਾਥੀ ਜਿਹੜਾ ਸੀਗਾ ਉਹ ਚੋਰੀ ਦਾ ਸੀਗਾ ਕਿ
ਉਹ ਚੋਰੀ ਦਾ ਸੀ ਉਹ ਵੀ।
ਦੱਸ ਦਈਏ ਤਾਂ ਚੋਰਾਂ ਵੱਲੋਂ, ਸਨੈਚਰਾਂ ਵੱਲੋਂ ਜਿਹੜਾ ਨੰਬਰ ਪਲੇਟ ਛੋਟੇ ਹਾਥੀ ਦਾ ਜਿਹੜਾ ਉਤਾਰ ਦਿੱਤਾ ਗਿਆ।
ਤੇ ਉਸ ਤੋਂ ਬਾਅਦ ਇਹਨਾਂ ਨੇ ਮਾਲ ਲੁਕੋ ਕੇ ਜਾ ਕੇ ਮੰਗਲੀ ਰੋਡ ਤੇ ਕੋਈ ਮਕਾਨ ਕਿਰਾਏ ਤੇ ਲਿਆ ਸੀ, ਉੱਥੇ ਰੱਖ ਲਿਆ ਸੀ ਇਹਨਾਂ ਨੇ।
ਕਿੰਨੇ ਜਣੇ ਸੀਗੇ
ਟੋਟਲ ਪੰਜ ਅਕਿਊਜ਼ਡ ਹੈ, ਤਿੰਨ ਫੜੇ ਗਏ, ਦੋ ਫਰਾਰ ਹੈ ਜੀ।
ਤੇ ਤਿੰਨ ਫੜ ਚੁੱਕੇ। ਕੀ ਉਮਰ ਕੀ ਹੈਗੀ ਇਹਨਾਂ ਦੀ?
ਇਹਨਾਂ ਦੀ 19 19 20 20 ਸਾਲ ਉਮਰ ਹੈ।
ਤਕਰੀਬਨ ਕਿੰਨੇ ਕਾ ਮਾਲ ਹੋਣਾ, ਕਿੰਨਾ ਕਾ ਜਿਹੜਾ ਸਮਾਨ ਹੈਗਾ, ਕਿੰਨੇ ਕੇ ਪੈਸਿਆਂ ਦਾ ਮਾਲ ਹੈ?
ਆਈਡੀਆ 15-18 ਲੱਖ ਦਾ ਦੱਸਦੇ ਸੀ ਉਹ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਨਿਤਿਨ ਤਿਵਾੜੀ। ਜੀ ਹਾਂ, ਦੱਸ ਦਿੰਦੇ ਹਾਂ ਕਿ ਵਾਰਦਾਤਾਂ ਕਰਨ ਵਾਲੇ ਸਨੈਚਰਾਂ ਨੂੰ ਲਗਾਤਾਰ ਪੁਲਿਸ ਵੱਲੋਂ ਚਲਾਈ ਗਈ ਮੁਹਿੰਮ ਦੇ ਦੌਰਾਨ ਲਗਾਤਾਰ ਵਾਰਦਾਤ ਕਰਨ ਵਾਲੇ ਸਨੈਚਰ ਜਿਹੜੇ ਹੈ ਉਹ ਫੜੇ ਜਾਂਦੇ ਨੇ। ਤਾਂ ਪੁਲਿਸ ਬੜੀ ਹੀ ਮੁਸਤੈਦ ਹੈ। ਇਸ ਟਾਈਮ ਥਾਣਾ ਮੋਤੀ ਨਗਰ ਦੇ ਵਿੱਚ ਮੌਜੂਦ ਹੈ, ਜਿੱਥੇ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਹਾਲਾਂਕਿ ਦੱਸ ਦਈਏ ਕਿ ਜਿਹੜੇ ਤਿੰਨ ਦੋਸ਼ੀ ਸੀਗੇ, ਤਿੰਨ ਆਰੋਪੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ ਨੇ। ਤਾਂ ਕਾਫੀ ਲੱਖਾਂ ਦਾ ਉਹਨਾਂ ਵੱਲੋਂ ਜਿਹੜਾ ਇੱਕ ਜਿਹੜਾ ਫੈਕਟਰੀ ਦਾ ਜਿਹੜਾ ਕੱਪੜਾ ਸੀਗਾ ਉਹ ਉਹਨਾਂ ਵੱਲੋਂ ਜਿਹੜਾ ਚੋਰੀ ਕੀਤਾ ਗਿਆ ਸੀਗਾ। ਤਾਂ ਛੋਟੇ ਹਾਥੀ ਦੇ ਵਿੱਚ ਉਹਨਾਂ ਵੱਲੋਂ ਇਹ ਮਾਲ ਜਿਹੜਾ ਚੋਰੀ ਕਰਕੇ ਉਹ ਲੈ ਕੇ ਗਏ ਸੀਗੇ। ਤਾਂ ਪੁਲਿਸ ਨੇ ਬੜੀ ਹੀ ਮੁਸਤੈਦੀ ਦੇ ਨਾਲ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ, ਉਹਨਾਂ ਨੂੰ ਅਰੈਸਟ ਕੀਤਾ। ਸੋ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ASI ਮੌਜੂਦ ਨੇ, ਸੋ ਜਾਣਦੇ ਹਾਂ ਕੀ ਸੀਗਾ, ਕਿੱਥੋਂ ਅਰੈਸਟ ਕੀਤਾ ਇਹਨਾਂ ਨੂੰ, ਕਦੋਂ ਇਹਨਾਂ ਨੇ ਚੋਰੀ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਸੀਗਾ। ਸਤਿ ਸ਼੍ਰੀ ਅਕਾਲ ਸਰ।
ਇਹਨਾਂ ਨੇ, ਸਤਿ ਸ੍ਰੀ ਅਕਾਲ।
ਕੀ ਨਾਮ ਹੈ ਸਰ?
ਮੇਰਾ ASI Vijay Kumar.
ਜੀ ਸਰ, ਅੱਜ ਮੋਤੀ ਨਗਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਜੀ।
ਇਹਨਾਂ ਹਾਂਜੀ, ਇਹਨਾਂ ਨੇ ਇਹ ਮਾਲ ਜਿਹੜਾ 23-24 ਦੀ ਦਰਮਿਆਨੀ ਰਾਤ ਨੂੰ ਚੋਰੀ ਕੀਤਾ ਸੀ ਟੈਕਸਟਾਈਲ ਕਲੋਨੀ ਦੇ ਵਿੱਚ, ਫੈਕਟਰੀ ਦੇ ਵਿੱਚੋਂ। ਦੋ ਗੇੜੇ ਲਗਾਏ ਸੀ ਇਹਨਾਂ ਨੇ ਛੋਟੇ ਹਾਥੀ ਵਿੱਚ। ਤੇ ਉਸ ਤੋਂ ਬਾਅਦ ਇਹਨਾਂ ਨੇ ਮਾਲ ਲੁਕੋ ਕੇ ਜਾ ਕੇ ਮੰਗਲੀ ਰੋਡ ਤੇ, ਆਪਣੇ ਕੀ ਨਾਂ, ਕੁਹਾੜਾ ਰੋਡ ਤੇ, ਕੁਹਾੜੇ ਤੋਂ ਰਾਮਗੜ੍ਹ ਰੋਡ ਤੇ ਕੋਈ ਮਕਾਨ ਕਿਰਾਏ ਤੇ ਲਿਆ ਸੀ, ਉੱਥੇ ਰੱਖ ਲਿਆ ਸੀ ਇਹਨਾਂ ਨੇ। ਠੀਕ ਹੈ, ਉੱਥੋਂ ਬਰਾਮਦ।
ਛੋਟਾ ਹਾਥੀ ਜਿਹੜਾ ਸੀਗਾ ਉਹ ਚੋਰੀ ਦਾ ਸੀਗਾ ਕਿ
ਉਹ ਚੋਰੀ ਦਾ ਸੀ ਉਹ ਵੀ। ਉਹਦੀ 3 ਨੰਬਰ ਡਿਵੀਜ਼ਨ ਕੰਪਲੇਂਟ ਦਰਜ, ਸ਼ਿਮਲਾਪੁਰੀ ਥਾਣੇ ਕੰਪਲੇਂਟ ਦਰਜ ਹੈ ਉਹਦੀ।
ਤੇ ਇਹ ਇਹਨਾਂ ਨੇ ਫੈਕਟਰੀ ਵਿੱਚੋਂ ਮਾਲ ਚੋਰੀ ਕੀਤਾ ਸੀਗਾ ਕਿਸੇ ਦੇ?
ਫੈਕਟਰੀ ਵਿੱਚੋਂ।
ਅੱਛਾ, ਕਦੋਂ ਚੋਰੀ ਕੀਤਾ ਸੀਗਾ, ਰਾਤ ਨੂੰ, ਦਿਨ?
ਇਹ 23-24 ਦੀ ਰਾਤ ਨੂੰ।
ਰਾਤ ਨੂੰ।
ਹਾਂਜੀ।
ਤੇ ਕਿੱਦਾਂ, ਕਿੰਨੇ ਜਣੇ ਫੜੇ ਗਏ ਆ, ਕਿੰਨੇ ਜਣਾ ਸੀਗੇ ਇਹ, ਕਿੰਨੇ ਜਣੇ ਸੀਗੇ
ਟੋਟਲ ਪੰਜ ਅਕਿਊਜ਼ਡ ਹੈ, ਤਿੰਨ ਫੜੇ ਗਏ, ਦੋ ਫਰਾਰ ਹੈ ਜੀ।
ਤੇ ਤਿੰਨ ਫੜ ਚੁੱਕੇ। ਕੀ ਉਮਰ ਕੀ ਹੈਗੀ ਇਹਨਾਂ ਦੀ?
ਇਹਨਾਂ ਦੀ 19 19 20 20 ਸਾਲ ਉਮਰ ਹੈ।
ਕੀ ਨਾਮ ਹੈ ਇਹਨਾਂ ਦਾ?
ਇਹਦਾ ਇੱਕ ਰੁਪਿੰਦਰ ਸਿੰਘ ਹੈ, ਗਗਨ, ਧਰਮਿੰਦਰ ਸਿੰਘ, ਤਿੰਨ ਬੰਦੇ ਫੜੇ ਗਏ।
ਤੇ ਕੋਈ ਰਿਮਾਂਡ ਹਾਸਿਲ ਕੀਤਾ ਗਿਆ ਹੁਣ?
ਹਾਂ, 2 ਦਿਨ ਦਾ ਰਿਮਾਂਡ ਲਿਆ ਸੀਗਾ ਜੀ, ਪੁੱਛਗਿੱਛ ਇਹਨਾਂ ਦੀ ਜਾਰੀ ਹੈ ਹਜੇ।
ਤੇ ਤਕਰੀਬਨ ਕਿੰਨੇ ਕਾ ਮਾਲ ਹੋਣਾ, ਕਿੰਨਾ ਕਾ ਜਿਹੜਾ ਸਮਾਨ ਹੈਗਾ, ਕਿੰਨੇ ਕੇ ਪੈਸਿਆਂ ਦਾ ਮਾਲ ਹੈਗਾ?
ਇਹ ਇਹਨਾਂ ਦੇ ਬਿੱਲ ਮੁਤਾਬਕ ਹਲੇ ਪਤਾ ਲੱਗੂਗਾ, ਬਿੱਲ ਦੇਣਗੇ ਹਜੇ। ਆਈਡੀਆ 15-18 ਲੱਖ ਦਾ ਦੱਸਦੇ ਸੀ ਉਹ।
ਤੇ ਬਿਲਕੁਲ ਦੱਸ ਦਈਏ ਕਿ ਮੋਤੀ ਨਗਰ ਥਾਣੇ ਦੇ ਵਿੱਚ ਇੰਸਪੈਕਟਰ ਅਮਰਪਾਲ ਅਗਵਾਈ ਹੇਠ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ, ਤਾਂ ਉਹਨਾਂ ਵੱਲੋਂ ਕਾਫੀ ਹੀ ਚਲਾਕੀ ਨਾਲ ਜਿਹੜਾ ਹੈ ਆਰੋਪੀ ਜਿਹੜੇ ਆ ਫੜੇ ਗਏ ਨੇ। ਪੰਜ ਜਿਹੜੇ ਸੀਗੇ ਉਹ ਸਨੈਚਰ ਇਹਦੇ ਵਿੱਚ ਮੌਜੂਦ ਸੀਗੇ। ਪੰਜਾਂ ਨੇ ਜਿਹੜਾ ਲੁੱਟਾਂ ਨੂੰ ਅੰਜਾਮ ਦਿੱਤਾ ਸੀਗਾ। ਇਸ ਵੱਡੀ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦਿੱਤਾ। ਹਾਲਾਂਕਿ ਜਿਹਦੇ ਵਿੱਚੋਂ ਤਿੰਨ ਆਰੋਪੀ ਜਿਹੜੇ ਫੜੇ ਗਏ ਨੇ, ਦੋ ਹੱਲੇ ਵੀ ਫਰਾਰ ਹੈ। ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਸੋ ਜਾਰੀ ਹੈ। ਮਾਲ ਉਹਨਾਂ ਵੱਲੋਂ ਬਰਾਮਦ ਕਰ ਲਿੱਤਾ ਗਿਆ। ਛੋਟਾ ਹਾਥੀ ਜਿਹੜਾ ਹੈ, ਉਹਨਾਂ ਵੱਲੋਂ ਇਹ ਵੀ ਜਿਹੜਾ ਹੈ ਬਰਾਮਦ ਕਰ ਲਿੱਤਾ ਗਿਆ। ਬਿਲਕੁਲ, ਸੋ ਮੋਤੀ ਨਗਰ ਥਾਣੇ ਦੇ ਬਾਹਰ ਅੱਜ ਜਿਸ ਛੋਟੇ ਹਾਥੀ ਤੋਂ ਚੋਰਾਂ ਨੇ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ, ਦੇਖ ਸਕਦੇ ਹੋ ਕਿ ਉਹ ਛੋਟਾ ਹਾਥੀ ਜਿਹੜਾ ਹੈ ਉਹਨੂੰ ਪੁਲਿਸ ਵੱਲੋਂ ਜਿਹੜਾ ਹੈ ਬਰਾਮਦ ਕੀਤਾ ਗਿਆ। ਹਾਲਾਂਕਿ ਨੰਬਰ ਪਲੇਟ ਦੀ ਦੱਸ ਦਈਏ ਤਾਂ ਚੋਰਾਂ ਵੱਲੋਂ, ਸਨੈਚਰਾਂ ਵੱਲੋਂ ਜਿਹੜਾ ਨੰਬਰ ਪਲੇਟ ਛੋਟੇ ਹਾਥੀ ਦਾ ਜਿਹੜਾ ਉਤਾਰ ਦਿੱਤਾ ਗਿਆ। ਬਿਲਕੁਲ ਦੇਖ ਸਕਦੇ ਹੋ ਪਿਛਲੇ ਪਾਸੇ ਵੀ ਉਹਨਾਂ ਵੱਲੋਂ ਜਿਹੜਾ ਨੰਬਰ ਪਲੇਟ ਜਿਹੜਾ ਨਹੀਂ ਦਿਖ ਰਿਹਾ। ਤਾਂ ਤੁਹਾਨੂੰ ਫਰੰਟ ਦੀਆਂ ਵੀ ਤਸਵੀਰਾਂ ਜਿਹੜੀਆਂ ਦਿਖਾਉਂਦੇ ਆ। ਜਿਹੜਾ ਛੋਟਾ ਹਾਥੀ ਉਹਨਾਂ ਵੱਲੋਂ ਬਰਾਮਦ ਕੀਤਾ ਗਿਆ, ਤਾਂ ਅੱਗੇ ਜਿਹੜਾ ਨੰਬਰ ਪਲੇਟ ਹੈ ਦੇਖ ਸਕਦੇ ਹੋ, ਅੱਗੇ ਵੀ ਜਿਹੜਾ ਨੰਬਰ ਪਲੇਟ ਉਹਨਾਂ ਵੱਲੋਂ ਜਿਹੜਾ ਉਤਾਰ ਦਿੱਤਾ ਗਿਆ। ਸਨੈਚਰਾਂ ਵੱਲੋਂ ਬਕਾਇਦਾ ਨੰਬਰ ਪਲੇਟ ਜਿਹੜੀ ਤੋੜ ਦਿੱਤੀ ਗਈ ਹੈ। ਤਾਂ ਪੁਲਿਸ ਨੇ ਕਾਫੀ ਹੀ ਚਲਾਕੀ ਵਰਤੀ, ਤਾਂ ਉਹਨਾਂ ਵੱਲੋਂ ਜਿਹੜੇ 24 ਤਰੀਕ ਨੂੰ ਜਿਹੜਾ ਚੋਰਾਂ ਨੇ ਰਾਤ ਨੂੰ ਵਾਰਦਾਤ ਨੂੰ ਅੰਜਾਮ ਦਿੱਤੇ ਨੇ, ਤਾਂ ਉਹਨਾਂ ਨੂੰ ਪੁਲਿਸ ਨੇ ਜਿਹੜਾ ਹੁਣ ਗ੍ਰਿਫਤਾਰ ਕਰ ਲਿੱਤਾ। ਨਿਊ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਸੰਜੇ ਸੇਤੀਆ ਨਾਲ, ਧੰਨਵਾਦ।